ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2024 ਦੇ ਕੈਂਡੀਡੇਟਸ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦਾ ਹੁਣ ਪੁਲਿਸ ਵੈਰੀਫਿਕੇਸ਼ਨ ਵੀ ਹੋ ਚੁੱਕੀ ਆ, CID verification ਵੀ ਹੋ ਚੁੱਕੀ ਆ ਤੇ ਮੈਡੀਕਲ ਵੀ ਹੋ ਚੁੱਕਿਆ। ਹੁਣ ਬਸ ਉਹਨਾਂ ਦੀ ਰਹਿੰਦੀ ਹੈ Joining। ਤੇ ਕੁਝ ਡਿਸਟ੍ਰਿਕਟ ਦਾ ਹਜੇ ਪੁਲਿਸ ਵੈਰੀਫਿਕੇਸ਼ਨ ਤੇ CID verification ਸਿਰਫ ਹੋਏ ਨੇ, ਪਰ ਉਹਨਾਂ ਦਾ ਜਿਹੜਾ ਮੈਡੀਕਲ ਰਹਿੰਦਾ ਹੈ ਤੇ ਕਈ ਬੱਚਿਆਂ ਦੀ ਮਤਲਬ ਕਿ ਕੁਝ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਹਜੇ ਟਾਈਮ ਦਿੱਤਾ ਹੋਇਆ। ਅੱਜ ਆਪਾਂ ਸਾਰੀਆਂ ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ ਤੇ ਤੁਹਾਡੀ ਜਿਹੜੀ Joining ਆ ਉਹ ਕਦੋਂ ਤੱਕ ਹੋ ਸਕਦੀ ਆ ਤੇ 2025 ਵਾਲਿਆਂ ਨੂੰ ਇਸ ਦਾ ਕੀ ਬੈਨੀਫਿਟ ਆ ਕਿ ਇਹਨਾਂ ਦੀ ਜਿਹੜੀ 2024 ਵਾਲਿਆਂ ਦੀ ਆ Joining ਜਲਦੀ ਹੋਵੇ ਤੇ 2025 ਵਾਲਿਆਂ ਦੇ ਹੁਣ ਜਿਹੜੀ ਫਿਜ਼ੀਕਲ ਵਾਸਤੇ ਸਟਾਰਟ ਹੋਣ ਵਾਲੀ ਨੇ 7 ਤਰੀਕ ਤੋਂ, ਤੇ 1 ਤਰੀਕ ਨੂੰ 2025 ਵਾਲਿਆਂ ਲਈ ਵੀ ਜਿਹੜੀ ਹੈ ਉਹ ਨੈਕਸਟ ਉਹਨਾਂ ਦੀ ਅਪਡੇਟ ਆ ਜਾਊਗੀ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਇਹ ਚਾਰਟ ਦੇਖ ਰਹੇ ਹੋ, ਇਸ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਆਪਾਂ ਨੂੰ ਡਿਸਟ੍ਰਿਕਟ ਅਲੋਟ ਹੋਣਗੇ ਤੇ ਜਿਹੜੀਆਂ ਬਟਾਲੀਅਨਸ ਅਲੋਟ ਹੋਣਗੀਆਂ, ਠੀਕ ਹੈ। ਜਿਵੇਂ 29 ਡਿਸਟ੍ਰਿਕਟ ਨੇ, ਮਤਲਬ ਡਿਸਟ੍ਰਿਕਟ ਆਪਣੇ 23 ਨੇ। ਹੁਣ ਕੁਛ ਜਿਵੇਂ ਅੰਮ੍ਰਿਤਸਰ ਹੋ ਗਿਆ, ਠੀਕ ਹੈ, ਕੁਛ ਡਿਸਟ੍ਰਿਕਟ ਦੋ ਦੋ ਵਾਰ ਨੇ, ਮਤਲਬ ਰੂਰਲ ਆ ਜਾਂਦਾ, CB ਅਲੱਗ ਆ ਜਾਂਦਾ, ਠੀਕ ਹੈ। ਇੱਥੇ ਦੇਖੋ ਅੰਮ੍ਰਿਤਸਰ ਰੂਰਲ ਆ ਗਿਆ ਤੇ ਆਪਣਾ ਇੱਕ ਇੱਥੇ ਨੀਚੇ ਆਇਆ ਹੋਇਆ ਸੀਗਾ। ਮਤਲਬ ਇਸ ਤਰੀਕੇ ਨਾਲ ਕਿ ਵੱਡੇ ਸ਼ਹਿਰਾਂ ਦੇ ਵਿੱਚ ਵਿੱਚ ਦੋ ਦੋ ਤਰੀਕੇ ਨਾਲ ਨੇ, ਜਿਵੇਂ ਇੱਥੇ SBS ਨਗਰ ਦੇਖੋ ਦੋ ਵਾਰੀ ਇੱਕ ਥਾਂ 'ਤੇ ਰੂਰਲ ਆ ਜਾਂਦਾ, ਇੱਕ ਥਾਂ 'ਤੇ CP ਆ ਜਾਂਦਾ। ਇਸ ਤਰੀਕੇ ਨਾਲ ਹੁਣ ਜਿੱਥੇ ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਹੈ, ਉਹ ਸਾਰੇ ਮਤਲਬ ਕਿ ਡਿਸਟ੍ਰਿਕਟ ਦੀ ਸਭ ਬਟਾਲੀਅਨਸ ਦੀ ਆਹ ਦੇਖੋ 36 PAP ਹੋ ਗਏ, ਠੀਕ ਹੈ, 27 PAP, 13 PAP, ਇਹ ਸਾਰੀਆਂ ਬਟਾਲੀਅਨਸ ਨੇ। ਇਹ ਤੁਸੀਂ ਆਪਦਾ ਨੋਟ ਕਰ ਲਿਓ। ਜਿਹੜੇ ਬੱਚਿਆਂ ਦਾ ਹੁਣ 2025 ਲਈ ਜਿਹੜਾ ਆਰਮਡ ਕੈਡਰ ਦੇ ਵਿੱਚ ਨੰਬਰ ਪਊਗਾ, ਤੁਸੀਂ ਦੇਖ ਲਿਓ ਕਿ ਤੁਸੀਂ ਕਿਹੜੀ, ਮਤਲਬ ਕਿ ਅਗਰ ਤੁਹਾਡੇ ਤੋਂ ਪ੍ਰੈਫਰੈਂਸ ਮੰਗੀ ਜਾਂਦੀ ਆ ਕਿ ਤੁਸੀਂ ਕਿਹੜੀ ਬਟਾਲੀਅਨ ਚੂਜ਼ ਕਰਨੀ ਆ, ਤੁਸੀਂ ਕਮਾਂਡੋ 'ਚ ਹੀ ਜਾਣਾ ਜਾਂ ਤੁਸੀਂ IR ਵਿੱਚ ਜਾਣਾ ਜਾਂ ਤੁਸੀਂ PAP ਦੇ ਵਿੱਚ ਜਾਣਾ। ਤੇ ਇਹਨਾਂ ਦਾ ਜਿਹੜਾ ਡਿਫਰੈਂਸ ਹੈ, ਇਹ ਤੁਹਾਡੇ ਲਈ ਜਿਹੜਾ ਸਪੈਸ਼ਲ ਵੀਡੀਓ ਇੱਕ ਬਣਵਾ ਦਾਂਗੇ, ਠੀਕ ਹੈ। ਤੇ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ, ਉਹ ਸਾਰਿਆਂ ਦੀ ਡਿਸਟ੍ਰਿਕਟਸ ਦੀ ਬਟਾਲੀਅਨਸ ਦੀ ਹੋ ਚੁੱਕੀ ਆ ਤੇ ਪੁਲਿਸ ਵੈਰੀਫਿਕੇਸ਼ਨ ਵੀ ਸਾਰੇ। ਇਹ ਅੱਜ ਦੀ ਅਪਡੇਟ ਹੈ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਹੁਣ ਤੋਂ ਘੰਟਾ ਅੱਧਾ ਘੰਟਾ ਪਹਿਲਾਂ ਦੀ ਇਹ ਅਪਡੇਟ ਆਈ ਹੋਈ ਹੈ, ਠੀਕ ਹੈ। ਤੇ ਜਿਹੜੀ CID verification ਹੈ, ਇਹ ਵਰਕਿੰਗ 'ਚ ਚੱਲ ਰਹੀ ਹੈ, ਸਿਰਫ PAP 7 ਦੀ ਰਹਿੰਦੀ ਆ, ਠੀਕ ਆ। ਨਹੀਂ ਸ਼ਾਇਦ ਤਰਨ ਤਾਰਨ ਡਿਸਟ੍ਰਿਕਟ ਦੀ ਰਹਿੰਦੀ ਆ, ਹਾਂ, ਕਿਉਂਕਿ ਉੱਧਰ ਕੰਮ ਤਾਂ ਲੇਟ ਆ, ਉੱਧਰ ਆਪਣੇ ਉੱਪਰ ਫਲੱਡ ਆਏ ਹੋਏ ਸੀਗੇ ਤੇ ਉਹਨਾਂ ਚੀਜ਼ਾਂ ਕਰਕੇ ਕੁਛ ਮਤਲਬ ਕਿ ਜ਼ਿਲ੍ਹਿਆਂ ਦੇ ਕੰਮ ਜਿਹੜੇ ਹੈਗੇ ਲੇਟ ਹੋ ਰਹੇ ਨੇ, ਠੀਕ ਹੈ। ਤੇ ਮੈਡੀਕਲ ਦਾ ਪ੍ਰੋਸੈਸ ਜਿਹੜਾ, ਸਿਰਫ ਮੈਡੀਕਲ ਦਾ ਪ੍ਰੋਸੈਸ ਹੀ ਹੈ ਜਿਹੜਾ ਥੋੜ੍ਹਾ ਮੋਟਾ ਮਤਲਬ ਕਿ ਡਿਲੇ ਚੱਲ ਰਿਹਾ। ਤੇ ਹੁਣ ਤੁਸੀਂ ਦੇਖ ਰਹੇ ਹੋ ਕਿ 12-13 ਜਿਹੜੇ ਹੈਗੇ ਡਿਸਟ੍ਰਿਕਟ ਪਏ ਨੇ, ਉਹਨਾਂ ਦਾ ਮਤਲਬ ਕਿ ਮੈਡੀਕਲ ਹਾਲੇ ਚੱਲ ਰਿਹਾ, ਇਨ ਪ੍ਰੋਸੈਸ ਹੈ। ਤੇ ਇਹ ਕਿੰਨੇ ਕੁ ਦਿਨਾਂ 'ਚ ਹੋ ਜਾਊਗਾ? ਕਿਉਂਕਿ ਗੱਲ ਇਹ ਹੈ ਕਿ ਕੁਛ ਮੈਡੀਕਲ ਵੈਸੇ ਸਾਰਿਆਂ ਦੇ ਤਕਰੀਬਨ ਤਕਰੀਬਨ ਹੋ ਰਹੇ ਨੇ। ਜਿਹੜੇ ਹੁਣ ਇੱਥੇ ਲਿਖਿਆ ਪਿਆ ਜਿਵੇਂ ਪ੍ਰੋਸੈਸ ਹੋ ਰਿਹਾ, ਵਰਕਿੰਗ 'ਚ ਆ ਰਿਹਾ ਨਾ, ਇਹ ਸਿਰਫ ਤਾਂ ਨਹੀਂ ਕਿਉਂਕਿ ਕੁਛ ਬੱਚਿਆਂ ਦੇ ਜਿਨ੍ਹਾਂ ਦੇ MH ਪਈ ਕਿਸੇ ਕਾਰਨ ਕਰਕੇ, ਕਿਸੇ ਦੀ ਨਿਗਾਹ ਘੱਟ ਸੀ ਜਾਂ ਕਿਸੇ ਨੂੰ ਕੋਈ ਹੋਰ ਪ੍ਰੋਬਲਮ ਸੀ, ਉਹਨਾਂ ਦਾ ਜਿਹੜਾ ਮੈਡੀਕਲ ਸੀ, ਉਹਨਾਂ ਦੇ ਬੱਚਿਆਂ ਕਰਕੇ ਜਿਹੜਾ ਮੈਡੀਕਲ ਡਿਲੇ ਹੋ ਰਿਹਾ। ਬਸ ਉਹਨਾਂ ਨੂੰ ਜਿਹੜਾ 2-4 ਦਿਨਾਂ ਦਾ ਟਾਈਮ ਦਿੱਤਾ ਹੋਇਆ, ਉਹ ਜਦੋਂ ਆਪਣਾ ਮੈਡੀਕਲ ਜਦੋਂ ਉਹਨਾਂ ਦਾ ਕਲੀਅਰ ਹੋ ਜਾਊਗਾ, ਜਿੱਥੇ ਜਿਹੜੇ ਵੀ ਹਸਪਤਾਲ 'ਚ ਉਹਨਾਂ ਨੂੰ ਰੈਫਰ ਕੀਤਾ ਗਿਆ, ਉੱਥੋਂ ਆਪਣਾ ਜਦੋਂ ਮੈਡੀਕਲ ਆਪਣੀ ਕਲੀਅਰ ਕਰਵਾ ਕੇ ਕਲੀਨ ਚਿੱਟ ਆਪਣੀ ਬਟਾਲੀਅਨ ਆਪਣੇ ਡਿਸਟ੍ਰਿਕਟ ਦੇ ਵਿੱਚ ਜਦੋਂ ਸਬਮਿਟ ਕਰਵਾ ਦੇਣਗੇ, ਤਾਂ ਜਿਹੜਾ ਹੈਗਾ ਮਤਲਬ ਕਿ ਉਸ ਤਰੀਕੇ ਨਾਲ ਹੀ ਤੁਹਾਡੀ ਜੁਆਇਨਿੰਗ 'ਤੇ ਵੀ ਉਸ ਚੀਜ਼ ਦਾ ਅਸਰ ਪੈਣਾ। ਹੁਣ ਤੁਸੀਂ ਦੇਖ ਰਹੇ ਹੋ ਜਿਵੇਂ ਬਸ ਇੱਕ ਦੋ ਆਹ ਜਿਹੜੇ 12 13 ਡਿਸਟ੍ਰਿਕਟ ਨੇ, ਇਹਨਾਂ ਦਾ ਹੀ ਕੰਮ ਪੈਂਡਿੰਗ ਹੈ, ਬਾਕੀ ਸਾਰਿਆਂ ਦਾ ਤੁਸੀਂ ਦੇਖ ਰਹੇ ਹੋ ਡਨ ਹੋਇਆ ਪਿਆ, ਠੀਕ ਹੈ। ਅਤੇ ਇਸ ਤੋਂ ਬਾਅਦ ਹੁਣ ਜਿਹੜੇ 2025 ਵਾਲੇ ਨੇ, ਉਹਨਾਂ ਦਾ ਜਿਹੜਾ ਫਿਜ਼ੀਕਲ ਹੋਣਾ, ਉਹ ਫਿਜ਼ੀਕਲ ਵੀ ਹੁਣ ਸਟਾਰਟ ਹੋ ਜਾਣਗੇ। ਅਤੇ 2025 ਵਾਲਿਆਂ ਨੂੰ ਇਸ ਚੀਜ਼ ਦਾ ਬੈਨੀਫਿਟ ਮਿਲੂਗਾ ਕਿ ਅਗਰ 2024 ਵਾਲਿਆਂ ਦੀ ਜੁਆਇਨਿੰਗ ਨਵੰਬਰ ਦੇ ਫਸਟ ਮੰਥ ਤੱਕ ਹੋ ਜਾਂਦੀ ਆ, ਜਿਹੜੀ ਮਹਿਕਮੇ ਦੀ ਗੱਲ ਆ ਰਹੀ ਆ, ਬਸ ਇਹ ਗੱਲ ਇੰਨੀ ਕੁ ਆ ਕਿ 2000 ਜਿਹੜੀ 24 ਦੀ ਕੈਂਡੀਡੇਟਸ ਨੇ, ਉਹਨਾਂ ਦੀ ਜਿਹੜੀ ਭਰਤੀ ਹੈ, ਉਹਨਾਂ ਦੀ ਭਰਤੀ ਹੁਣ ਨਵੰਬਰ ਤੱਕ ਤੁਹਾਡੀ ਮਤਲਬ ਕਿ ਜੁਆਇਨਿੰਗ ਵੀ ਹੋ ਜੂਗੀ। ਅਤੇ ਜੁਆਇਨਿੰਗ ਤੋਂ ਬਾਅਦ ਜਿਹੜੀ ਤੁਹਾਡੀ ਟ੍ਰੇਨਿੰਗ ਹੈ, ਟ੍ਰੇਨਿੰਗ ਤੁਹਾਡੀ ਲੇਟ ਲੱਗਣੀ ਹੈ, ਕਿਉਂਕਿ 2000 ਜਿਹੜਾ 23 ਵਾਲਾ ਬੈਚ ਸੀਗਾ, ਉਹਨਾਂ ਦੀ ਟ੍ਰੇਨਿੰਗ ਹਜੇ ਚੱਲ ਰਹੀ ਹੈ। ਉਹ ਜਿਹੜੀ ਉਹਨਾਂ ਦੀ ਟ੍ਰੇਨਿੰਗ ਹੈ, ਦਸੰਬਰ ਜਨਵਰੀ ਦੇ ਵਿੱਚ ਜਾ ਕੇ ਮੇ ਵੀ ਹੋ ਸਕਦਾ ਥੋੜ੍ਹੀ ਜਿਹੀ ਹੋਰ ਲੇਟ ਹੋ ਜੇ। ਦਸੰਬਰ ਜਨਵਰੀ ਆਪਾਂ ਅੰਦਾਜ਼ਾ ਲਾ ਕੇ ਮੰਨ ਸਕਦੇ ਹਾਂ ਕਿ ਦਸੰਬਰ ਜਨਵਰੀ ਦੇ ਵਿੱਚ ਜਾ ਕੇ ਉਹਨਾਂ ਦੀ ਟ੍ਰੇਨਿੰਗ ਖਤਮ ਹੋਊਗੀ, ਠੀਕ ਹੈ। ਫਿਰ 2024 ਵਾਲਿਆਂ ਦੀ ਜਿਹੜੀ ਹੈਗੀ ਟ੍ਰੇਨਿੰਗ ਸਟਾਰਟ ਹੋਣੀ ਆ। ਪਰ ਜਿਹੜੀ ਉਹਨਾਂ ਦੀ ਜੁਆਇਨਿੰਗ ਹੈ, ਉਹਨਾਂ ਨੂੰ ਉਹਨਾਂ ਦੇ ਡਿਸਟ੍ਰਿਕਟ ਦੇ ਵਿੱਚ, ਉਹਨਾਂ ਦੇ ਬਟਾਲੀਅਨਸ ਦੇ ਵਿੱਚ ਉਹਨਾਂ ਨੂੰ 2024 ਵਾਲਿਆਂ ਨੂੰ ਨਵੰਬਰ ਤੱਕ ਬੁਲਾ ਲਿਆ ਜਾਊਗਾ। ਨਵੰਬਰ ਤੱਕ ਮਤਲਬ ਕਿ ਉਹਨਾਂ ਦੀ ਜਿਹੜੀ ਹੈਗੀ ਜੁਆਇਨਿੰਗ ਹੋ ਜਾਊਗੀ ਅਤੇ ਤੁਹਾਡੀ ਜਿਹੜੀ ਪੇ ਹੈ, ਤੁਹਾਡੀ ਨਵੰਬਰ ਤੋਂ ਸਟਾਰਟ ਹੋ ਜਾਊਗੀ, ਠੀਕ ਹੈ। ਨਵੰਬਰ ਦੇ ਮੇ ਵੀ ਹੋ ਸਕਦਾ ਫਸਟ ਵੀਕ ਤੁਹਾਨੂੰ ਜਿਹੜੀ ਜੁਆਇਨਿੰਗ ਦੇ ਦੇਣ, ਹੋ ਸਕਦਾ ਤੁਹਾਨੂੰ ਦੀਵਾਲੀ ਦੇ ਨੇੜੇ ਤੇੜੇ ਜਿਹੜੀ ਗਵਰਨਮੈਂਟ ਜੁਆਇਨਿੰਗ ਦੇ ਸਕਦੀ ਆ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ 2025 ਵਾਲੇ ਕੈਂਡੀਡੇਟਸ ਲਈ, ਜਿਨ੍ਹਾਂ ਦਾ ਹੁਣ ਫਿਜ਼ੀਕਲ ਹੋਣਾ ਅਤੇ ਫਿਜ਼ੀਕਲ ਤੋਂ ਬਾਅਦ ਉਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਠੀਕ ਆ। ਡਾਕੂਮੈਂਟ ਵੈਰੀਫਿਕੇਸ਼ਨ ਤੋਂ ਬਾਅਦ ਚਲੋ ਇਹ ਜਿਹੜਾ ਸਾਰਾ ਪ੍ਰੋਸੈਸ ਚੱਲ ਪੈਂਦਾ। ਅਤੇ ਹੁਣ ਜਿਹੜੇ ਤੁਹਾਡੇ ਫਿਜ਼ੀਕਲ ਨੇ, ਹੁਣ ਜਿਹੜੇ ਕੁਛ ਬੱਚੇ ਨਵੇਂ ਐਡ ਕੀਤੇ ਗਏ ਨੇ, ਉਹਨਾਂ ਲਈ ਅੱਜ ਆਪਾਂ ਇੱਕ ਸਪੈਸ਼ਲ ਤੁਹਾਡੀ ਜਿਹੜੀ ਫਿਜ਼ੀਕਲ ਲਈ ਸਾਰੀ ਅਪਡੇਟ ਉਸ 'ਤੇ ਆਪਾਂ ਇੱਕ ਸੈਸ਼ਨ ਲਵਾਂਗੇ। ਤੁਸੀਂ ਉਹ ਸੈਸ਼ਨ ਨੂੰ ਜ਼ਰੂਰ ਦੇਖਿਓ, ਜਿਹੜੇ ਬੱਚੇ ਨਵੇਂ ਵੀ ਨੇ ਅਤੇ ਪੁਰਾਣੇ ਤਾਂ ਦੇਖਣੀ ਦੇਖਣੀ ਆ, ਜਿਹੜੇ ਨਵੇਂ ਬੱਚੇ ਹੋਣਗੇ ਉਹਨਾਂ ਨੂੰ ਵੀ ਇਹ ਜਿਹੜੀ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਜਿਹੜਾ ਹੁਣ 1800 ਬੱਚਾ ਐਡ ਹੋਇਆ, ਉਹਨਾਂ ਦੀ 14 ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਇੰਨੀ ਪ੍ਰੈਕਟਿਸ ਨਹੀਂ ਹੋਣੀ। ਆਪਾਂ ਇੱਕ ਜਿਹੜਾ ਹੈਗਾ ਆਪਾਂ ਕੋਚ ਤੋਂ ਵਰਕਆਊਟ ਦੀ ਮਤਲਬ ਕਿ ਟਿਪਸ ਬਣਵਾ ਕੇ ਲੈ ਕੇ ਆਏ ਸੀਗੇ, ਆਪਾਂ ਉਹਦੇ ਬਾਰੇ ਤੁਹਾਨੂੰ ਬਸ ਇਸ ਤੋਂ ਬਾਅਦ ਉਹ ਵੀਡੀਓ ਅਪਲੋਡ ਕਰ ਦਾਂਗੇ। ਅਗਰ ਕਿਸੇ ਨੇ ਫਿਜ਼ੀਕਲ ਲਈ ਆਪਣੀ ਪ੍ਰੋਪਰ ਤਿਆਰੀ ਕਰਨੀ ਆ ਤਾਂ ਉਹ ਆਪਣੀ ਉਹ ਵੀਡੀਓ ਨੂੰ ਜਾ ਕੇ ਦੇਖ ਸਕੂਗਾ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਇਨਫੋਰਮੇਸ਼ਨ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.